ਤੁਹਾਨੂੰ ਕੋਈ ਨੈਸ਼ਨੈਲਿਟੀ ਪੁੱਛੀ। ਪੱਪੇ ਘਟਣੇ ਬਾਕੀ ਸਾਰੀ। ਇਹ ਕਿ ਤੋਂ? ਤੂੰ ਤਾਂ ਨੈਸ਼ਨੈਲਿਟੀ ਚਲੀ ਜਣਾ ਕੈਨੇਡਾ ਦੀ। ਮੈਂ ਕਿਹਾ ਉਹ ਕੁਐਸਚਨ ਪਹਿਲੇ ਮੈਨੂੰ ਮਿਲਿਆ ਨਹੀਂ ਇਹ ਆਏ। ਕੀ ਕਿਹਾ ਸੀ ਕੀ ਕਿਹਾ ਸੀ ਦੁਬਾਰਾ ਦੁਬਾਰਾ। ਮੈਂ ਕਹਿੰਦੀ ਆਹ ਉੰਤਰਾ ਐਡਾ ਮਹਿੰਗਾ ਕੈਮਰਾ ਲਿਆ। ਇਰ ਤੇ ਬਣਾਓ ਮੇਰਾ ਪ੍ਰੋਗਰਾਮ। ਫਿਰ ਉਹ ਥੱਕਿਆ ਕਿ ਕਿਹੜਾ ਉੰਤਰਾ ਲਿਆ? ਆਓ ਜੀ ਸਾਡੇ 'ਚ ਤਸ਼ਰੀਫ ਲਿਆ ਰਹੇ ਨੇ ਨਾਜ਼ਰੀਨ। ਨਿਸ਼ਾਨ ਅਵੀਰਾ ਖਾਨ ਹਾਂਜੀ ਕਿਵੇਂ ਹੋ ਠੀਕ ਠਾਕ ਹਾਂ ਮੈਂ ਵਧੀਆ ਜੀ ਤੁਸੀਂ ਸੁਣਾ ਇਹ ਦੇਖ ਲਓ ਜੀ ਪਹਿਲਾਂ ਦੂਰੋਂ ਹੀ ਲਾਂਬੇ ਦਿੰਦੇ ਰਹੇ ਕਹਿੰਦੇ ਵੀ ਸਾਨੂੰ ਮਿਲ ਨਹੀਂ ਆਉਂਦੇ ਮਿਲ ਨਹੀਂ ਆਉਂਦੇ ਜਿੱਥੇ ਇਹਨਾਂ ਨੂੰ ਹੁਣ ਬੁਲਾਉਨੇ ਉਥੇ ਆਪ ਨਹੀਂ ਪਹੁੰਚਦੇ ਸਾਨੂੰ ਐਸੇ ਵੀ ਸ਼ਾਪਿੰਗ ਅੱਜ ਤੁਸੀਂ ਕਰਾਉਣੀ ਆ ਸਭ ਨਾਲ ਤੁਰ ਫਿਰ ਕੇ ਬੱਸ ਕਰ ਦੋ ਯਾਨੀ ਤੁਸੀਂ ਨਹੀਂ ਸੀ ਕਰਨੀ ਰੋਟੀ ਇਹ ਦੇਖ ਲਓ ਮਸਾ ਅਸੀਂ ਆਖਿਆ ਵੀ ਅਸੀਂ ਖਾਣਾ ਨਹੀਂ ਖਾਣਾ ਤੁਹਾਡੇ ਬਿਨਾ ਹੁਣ ਰੋਟੀ ਤੇ ਤਾਂ ਬੁਲਾਇਆ ਆ ਆ ਤੇ ਪੀ ਲਿਆ ਜੋ ਪੀ ਰਹੇ ਸੀ ਨਹੀਂ ਅਸੀਂ ਨਹੀਂ ਪੀਤਾ ਇਹ ਪੀ ਰਹੇ ਸਾਨੂੰ ਨਵਾਂ ਮੰਗਾ ਦਿੰਦੇ ਆ ਕਿਉਂ ਐ ਕਰਦੇ ਹੋ ਤੁਸੀਂ ਆਪ ਸਾਨੂੰ ਉਹਦੇ ਚਾਹ ਨਹੀਂ ਪਲਾਈ ਚਾਹ ਹਾਂ ਮੰਗਾ ਦਿੰਦੇ ਆ ਚਾਹ ਲੈ ਉਹਦੇ ਉਹਦੇ ਨਹੀਂ ਪਲਾਈ ਨਾ ਉਹਨਾਂ ਨੂੰ ਕੋਈ ਚਾਹ ਨਹੀਂ ਨਹੀਂ ਚਾਹ ਹੈ ਜੀ ਕਿਹੜੀ ਚਲੋ ਜੀ ਇਹ ਕਿਹੜੀ ਇਹ ਲਾਹੌਰ ਦੀਆਂ ਯਾਦਾਂ ਜੀ ਲਾਹੌਰ ਚ ਆਖਰੀ ਦਿਨ ਹੈ ਸਾਡਾ ਕੱਲ੍ਹ ਨਹੀਂ ਯਾਦਾਂ ਨਹੀਂ ਲੈ ਕੇ ਚੱਲੇ ਹਾਂ ਜੀ ਦੋਕਸ ਸੂਟ ਵੀ ਲੈ ਗਏ <laughs> 200 ਸੂਟ ਜੇ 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 ਸਿੱਧਾ ਜੇ ਸਿੱਧਾ ਮੇਰੀ ਗੱਲ ਸੁਣ ਲੋ ਜਿਹੜੇ ਬਲੌਗ ਨੂੰ ਵੰਦੇ ਆ ਹਾਂਜੀ ਜੇ ਇਹਨਾਂ ਨੇ ਕਿਸੇ ਨੂੰ ਕਿਹਾ ਨਾ ਕਿਸੇ ਨੇ ਰਿਪਨ ਨੇ ਵੀ ਸਾਡੇ ਕੋਲ ਸਮਾਨ ਦਾ ਕਰਕੇ ਅਜ਼ਾਫੀ ਵੇਟ ਦਾ ਕਰਕੇ ਸੂਟ ਨਹੀਂ ਲਿਆਂਦੇਗੇ ਤੇ ਗਲਤ ਗੱਲ ਹੋਣੀ 200 ਸੂਟ ਲਿਆ ਨਹੀਂ ਨਹੀਂ ਸੂਟ ਨਹੀਂ ਨਾਲੇ ਗੱਲ ਸੁਣੋ ਤੇ ਮੈਨੂੰ ਤਾਂ ਲੱਗਦਾ ਵਿੱਚੋਂ 50 ਕਿ ਗਿਫਟ ਹੋਣੇ ਆ ਮੈਂ ਐ ਕਹ ਦੋ ਮੈਂ 500 ਸੂਟਾਂ ਦੀ ਆ 500 ਸੂਟਾਂ ਦੀ ਹੋਣਾ ਪਤਾ ਕੀ ਇਹਨਾਂ ਨੂੰ ਹੋਣਾ ਇਹ ਵੀ ਮੈਂ ਤੁਹਾਨੂੰ ਇਹਦਾ ਹਾਲਤ ਦੱਸਣਾ ਹਾਂਜੀ ਕੋਈ ਸੂਟ ਲੈਗਾ ਨਾ ਤੁਹਾਡੇ ਕੋਲ ਕਹੇ ਭਾਈ ਜੀ ਮੈਨੂੰ ਇਹ ਗਿਫਟ ਕਰ ਦਿਓ ਤੇ ਜਦੋਂ ਮੈਂ ਪਾਵਾਂਗਾ ਨਾ ਮੈਂ ਤੁਹਾਨੂੰ ਯਾਦ ਕਰਾਂਗਾ ਤੁਸੀਂ ਕੋਈ ਜਵਾਬ ਦੇਣਾ ਹੈ ਤੂੰ ਮੈਨੂੰ ਯਾਦ ਕਰਨਾ ਕਹੇਗਾ ਹਾਂ ਕਹੀਂ ਤੂੰ ਇਹੀ ਸੋਚ ਕੇ ਯਾਦ ਕਰ ਲਿਆ ਕਰੀ ਕਿ ਮੈਂ ਮੰਗਿਆ ਸੀ ਉਹਨਾਂ ਦਿੱਤਾ ਨੇ ਨਹੀਂ ਭਾਈ ਸਾਡੇ ਨੂੰ ਮੰਗਿਆ ਦਾ ਸੱਚੀ ਕਾਫੀ ਜਾਣੇ ਨੇ ਸੀ ਐਨੇ ਕ ਜਾਣੇ ਦੇ ਮੈਸੇਜ ਆਏ ਵੀ ਆ ਲੈ ਦਿਓ ਆ ਲੈ ਦਿਓ ਹੁਣ ਨਹੀਂ ਦੋ ਦੋ ਸੂਟ ਹਾਂ ਬਾਕੀ ਸਾਰੇ ਨੂੰ ਲਏ ਆ ਨਾਰਾਜ਼ ਕਿਸੇ ਨਹੀਂ ਕਰਨਾ ਠੀਕ ਹੈ ਜੀ ਹਾਂਜੀ ਤੇ ਹੁਣ ਖਾਣੇ ਬਾਣੇ ਦੀ ਤਿਆਰੀ ਆ ਜੀ ਇਹਨਾਂ ਨੇ ਇਹਨਾਂ ਨੇ ਵੀਡੀਓ ਸਾਡੇ ਤੇ ਬਹੁਤ ਪਾਈਆਂ ਸਾਨੂੰ ਸਮਾਂ ਬਹੁਤ ਘਟ ਦਿੰਦਾ ਹੈ ਇੱਥੇ ਆਏ ਨੂੰ ਬਸ ਕਿੰਨੀ ਆ ਗਏ ਭਾ ਦਈਏ ਕੀ ਪੈਸੇ ਉਸ ਨੇ ਬੇਇੱਜ਼ਤੀ ਕਰਾਤੀ ਸਾਡੀ ਅੱਧੇ ਪੰਜਾਬ ਸਾਡੀ ਬੇਇੱਜ਼ਤੀ ਹੋ ਗਈ ਬੇ ਐਨਾ ਐਟੀਟਿਊਡ ਆ ਮਿਲਦੇ ਨਹੀਂ ਇਹ ਇਹ ਸਾਨੂੰ ਲਾਹੌਰ ਦੇ ਦਿਨੇ ਯਾਦ ਰਹਿਣਗੇ ਲਾਹੌਰ ਦੀਆਂ ਰਾਤਾਂ ਯਾਦ ਰਹਿਣਗੀਆਂ ਸੱਚੀ ਤੇ ਇਹ ਦਿਨ ਨਹੀਂ ਭੁੱਲਣੇ ਹਾਂਜੀ ਕਿਵੇਂ ਬੈਠੀ ਹੈ ਮੈਂ ਕਿਉਂ ਬੈਠੀ ਬਿਲੀ ਬਨੇਰੇ ਤੇ ਬੈਠੀ ਓ ਜੀ ਟਾਈਮ ਦੇਖੋ ਇਧਰ ਪੌਣੇ 12 ਹੋ ਗਏ ਤੇ ਅਗਲਾ ਦਿਨ ਚੜਨ ਵਾਲਾ ਹੈ ਲਾਹੌਰ ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਰਹਿੰਦਾ ਸੀ ਨਾ ਵੀ ਰਾਤਾਂ ਨੂੰ ਜਿਹੜਾ ਲਾਹੌਰ ਜਾਗਦਾ ਐ ਜਾਗਦਾ ਇਹਨਾਂ ਦੇ ਜਿਹੜੇ ਖਾਣੇ ਦਾਣੇ ਆ ਤੇ ਪੌਣੇ 12 ਪੌਣੇ ਨਾਸ਼ਤਾ ਕਰੋ ਪੌਣੇ 12 ਵਜੇ ਇਹਨਾਂ ਦੇ ਖਾਣੇ ਦਾਣੇ ਲੱਗਣੇ ਸ਼ੁਰੂ ਹੁੰਦੇ ਆ ਤੇ ਇਹ ਦੇਖੋ ਅਜੇ 2 2 ਹੀ ਵਜੇ ਜਾਣੇ ਬੰਦਿਆਂ ਨੂੰ ਪੰਦਿਆਂ ਨੂੰ ਤੇ ਇਹ ਸਾਰਾ ਆ ਗਿਆ ਜੀ ਖਾਣਾ ਪੀਣਾ ਆ ਗਿਆ ਹਾਂਜੀ ਹਾਂਜੀ ਆਖਰੀ ਦਿਨ ਐ ਅੱਜ ਸੌਣਾ ਵੀ ਨਹੀਂ ਅੱਜ ਸੌਣਾ ਵੀ ਨਹੀਂ ਕਹਿੰਦੇ ਆਖਰੀ ਦਿਨ ਹਜੇ ਸੈਮੀ ਦੇ ਗਾਣੇ ਸੁਣਨੇ ਸੀ ਸੈਮੀ ਗਾਣੇ ਸੁਣਨੇ ਆ ਜੇ ਤੇਰੇ ਤੋਂ ਖਾਣਾ ਖਾ ਲਈਏ ਫਿਰ ਠੀਕ ਐ ਅੱਜ ਲਾਸਟ ਦਿਨ ਐ ਗਾਣੇ ਸੁਣਨ ਮੌਕਾ ਤੇ ਨਹੀਂ ਸਾਈ ਰਾਤ ਸਾਡੀ ਨੀਂਦ ਤਿਆਗਣੀ ਕਬੂਲ ਐ ਸਾਨੂੰ ਹੂੰ ਹੁਣ ਖਾਣ ਦੇ ਕੁਝ ਫੇਰ ਹੀ ਚਾਰਜ ਹੋਏਗਾ ਇਹ ਸਮਾਨ ਦੇਖੋ ਪਾਫਾਂ ਛੱਡਦਾ ਹੋਇਆ ਤੇ ਲਾਹੌਰ ਦੇ ਖਾਣੇ ਦਾ ਤੜਕੇ ਤੜਕੇ ਵਾਲੇ ਹੁੰਦੇ ਨੇ ਤੇਲ ਬਹੁਤ ਪਾਉਂਦੇ ਸੀ ਲੀਟਰ ਲੀਟਰ ਤੇਲ ਤਾਂ ਉਂ ਪਿਆ ਦਿੰਦੇ ਆ ਇਹ ਆਹ ਪਤਾ ਨਹੀਂ ਕੀ ਨਾਲ ਕੰਬੀਨੇਸ਼ਨਲ ਲੀਟਰ ਲੀਟਰ ਤੇਲ ਦੇ ਨਾਲ ਆਹ ਚੀਜ਼ਾਂ ਚੱਲਦੀਆਂ ਇਥੇ ਯਾਰ ਇਪਨ ਭਾਈ ਸਾਡਾ ਤੇ ਉਹ ਨਾ ਚੱਲ ਲੱਗੋ ਤੁਹਾਡੇ ਉਥੇ ਜਿਹੜਾ ਟਾਈਮ ਚੱਲਦਾ ਹੈ ਕੀ ਚੱਲਦਾ ਹੈ ਸਾਹੀ ਖਾ ਪੀ ਕੇ ਕੈਮ ਰਾਈਨੇ ਸਾਡੇ ਪਤਾ ਕੀ ਚੱਲਦਾ ਸਾਡੇ ਫੌਕ ਚੱਲਦਾ ਤੁਹਾਡੇ ਇੱਕ ਐਡ ਆਉਂਦੀ ਹੁੰਦੀ ਹੈ ਦੇਖਿਓ ਇੰਡੀਆ ਵਿੱਚ ਫੌਕ ਇੰਡੀਆ ਵਿੱਚ ਫੌਕ ਚੱਲਦਾ ਹੈ ਤੁਹਾਡੇ ਉਧਰ ਠੇਕੇ ਚੱਲਦੇ ਆ ਲਓ ਜੀ ਡਿਨਰ ਹੋ ਗਿਆ ਬ੍ਰੇਕਫਾਸਟ ਵੀ ਇਹਨੂੰ ਕਹਿ ਸਕਦੇ ਹੋ ਜਿਵੇਂ ਤੁਹਾਨੂੰ ਟਾਈਮ ਦਿਖਾਈ ਦਿੱਤਾ ਸੀ ਅਰਲੀ ਬ੍ਰੇਕਫਾਸਟ ਤੇ ਹੁਣ ਸਮੀ ਦੇ ਸੁਣਨੇ ਗਾਣੇ ਅਜੇ ਮਹਿਫਿਲ ਵਿਜੜ ਨਹੀਂ ਦੇਣੀ ਹਾਂ ਸਮੀ ਨੇ ਗਾਣੇ ਜਨਟਾ ਮੇ ਗਲਾ ਨਹੀਂ ਬੰਦਾ ਹੁਣ ਉਹਨਾ ਟਾਈਮ ਹੈ 2 ਵਜੇ ਅੱਜ ਜਿਹੜੀ ਆਖਰੀ ਰਾਤ ਹੈ ਨਾ ਸਾਡੀ ਅੱਜ 2 ਹੀ ਵਜਾਉਣੇ ਆ ਸੀ ਆਖਰੀ ਰਾਤ ਲਾਹੌਰ ਦੀ ਆਖਰੀ ਰਾਤ ਆਖਰ ਕਿਉਂਕਿ ਜਾਣਾ ਹੀ ਹੈ ਤਾਂ ਕਰਕੇ ਆਖਰੀ ਰਾਤ ਇੱਕ ਸਮੇਂ ਇੱਕ ਕਗਾਣਾ ਆਉਂਦੇ ਹੁਣ ਲਾਸਟ ਲਾਸਟ ਮਰ ਜਾ ਮੈਂ ਕਹਿੰਦਾ ਮਰ ਜਾ ਹੀ ਗਾਦੇ ਸਿਖਰਲੇ ਬੇਸਤੇ ਜਾ ਕੇ ਗਾਦੇ ਗਾਦੇ ਕੁਝ ਨਹੀਂ ਹੁੰਦਾ ਮਰ ਜਾ ਸੁਣਾ ਦੀ ਨਾ ਮੈਂ ਐਂ ਕਰੀ ਪੈਰ ਪੈਰੇ ਸਾਰੇ ਸਭ ਇਹ ਮੇਰੇ ਨਾਲ ਇਹ ਹਾਂ ਹਾਂ ਕੌਣ ਕਰੂਗਾ ਸਾਰੇ ਕਰਨਗੇ ਇਹ ਹਾਂ ਤੇ ਦੂਜੀ ਗੱਲ ਇਹ ਆ ਵੀ ਪੈਰੇ ਪੈਰੇ ਪਾ ਮੈਂ ਸਾਰੇ ਨਾ ਗਈ ਘੱਟ ਗਾਦੀ ਸਾਰੇ ਸੁਣਨ ਵਾਲਿਆਂ ਨੂੰ ਯਾਦ ਹੋਗਾ ਨਾ ਜਿਹੜੇ ਵਲੌਗ ਦੇ ਜਿਹੜੇ ਵਲੌਗ ਦੇਖਦੇ ਉਹਨਾਂ ਨੂੰ ਵੀ ਯਾਦ ਆ ਇਹ ਇਹ ਨਾ ਅਨਕਰੀਬ ਤੇ ਫਿਪਰੇ ਚ ਚੇਂਜ ਹੋਣੇ ਨੇ ਗੱਲ ਇਹ ਵੀ ਰਾਤੀ ਨਾ ਜੋਇਆ ਸਾਹਿਬ ਵੀ ਨਾ ਬਿਲਕੁਲ એનર્ਜੀ ਲੋ ਸੀ ਉਹਨਾਂ ਦੀ ਹਾਂ ਵੀ ਜਦੋਂ ਮਿਰਜ਼ਾ ਸੁਣਾਇਆ ਨਾ ਸਾਰੇ ਆ ਹਿਸ਼ਾਸ਼ ਬਿਚਾਜੇ ਤੁਸੀਂ ਚੱਲੇਗੇ ਹਾਂ ਮਿਰਜ਼ਾ ਸੁਣ ਕੇ ਮਨ ਦਾ ਜੋਸ਼ ਆ ਜਾਂਦਾ ਪੂਰਾ ਆਉਣ ਦੇ ਵੀ ਲੈ ਵੀ ਮਿਰਜ਼ਾ ਹੀ ਆਉਣ ਦੇ ਹੁਣ ਠੀਕ ਹੈ ਹਾਂ ਭਾਈ ਛੇ ਪੈਰੇ ਤੇ ਤੁਹਾਨੂੰ ਸੁਣਨੇ ਪੈਣੇ ਫਿਰ ਸਮਝ ਆਊਗੀ ਕਿਉਂਕਿ ਸਟੋਰੀ ਆ ਇੱਕ ਸਟੋਰੀ ਬਿਆਨ ਕੀਤੀ ਗਈ ਹੈ ਹਨਾ ਚਲੋ ਜੀ ਇਹ ਹਾਲ ਹੈ ਸਿੱਧੇ ਬੰਦੇ ਇਹ ਹਾਲ ਹੈ ਬੰਦੇ ਚੱਲ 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 ਨਾ ਕਰਨਾ ਠੀਕ ਹੈ ਜੀ ਖੰਗੂਰੇ ਖੰਗਾਰੇ ਪਹਿਲ ਮਾਰ ਲੋ ਆਹ ਹਾਂ ਤੋਤਾ ਉੱਡਿਆ ਬਾਗ ਚੋਂ ਕਹਿੰਦੇ ਬੈਠਾ ਜਾਂਦ ਤੇ ਹਾਨ ਹਾਂ ਤੋਤਾ ਉੱਡਿਆ ਬਾਗ ਚੋਂ ਕਹਿੰਦੇ ਦੇ ਧੰਦੇ ਤੇ ਅੰਬੀ ਦੇਖਦੀ ਹਾਂ ਦੇਖਦੀ ਕਹਿੰਦੇ ਸੇਵਾਂ ਨਾਲ ਧਿਆਨ ਇਹ ਹਾਂ ਇਹ ਹਾਂ ਇਹ ਹਾਂ ਸੋਤੇ ਕਿਵੇਂ ਕਰਨ ਦੀ ਛੋਕਰੀ ਆ ਜਿਹੜਾ ਅੱਜ ਅੱਜ ਦੇ ਵਿੱਚ ਟੋਕੇ ਦੱਸ ਦिए ਜਿਹੜਾ ਕੀਵੇ ਖਾਨ ਪਿੰਡ ਵਾਲੇ ਦੇ ਮਗਰ ਪਾ ਕੇ ਕਹਿੰਦੇ ਬੰਦਾ ਵੱਡਣ ਮਿਰਚਾ ਦਾ ਕਹਿੰਦੇ ਖੈਰ ਹੈ ਏ ਸਾਡੇ ਫਿਰ ਨੂੰ ਬੁਧਨਾਮ ਕਰਦਾ ਹੈ ਉਹ ਕਹਿੰਦੇ ਇਹਨੂੰ ਵੱਡਣਾ ਪਵੇ ਮੈਨੂੰ ਸਾਮੀ ਨੂੰ ਮੈਨੂੰ ਪੜੋ ਹੈ ਚੱਲ ਸਮੀ ਚੱਕ ਲਾ ਤੋਈ ਹੋ ਸੋਤੇ ਕੀ ਵੇਖਣ ਦੀ ਛੋਕਰੀ ਅੱਜ ਜੱਟ ਦੀ ਪਰਖਾਂ ਜਾਣ ਅੱਜ ਅੰਬੀ ਮੈਂ ਹਾਂ ਚੁੱਪਣੀ ਹਾਂ ਚੁੱਪਣੀ ਹੋ ਜੱਟੀ ਕਰਦੀ ਹੈ ਫਰਮਾਨ ਏ ਹਾ ਏਹਾ ਏਹਾ ਕਹਿੰਦੀ ਤੇਰੇ ਅੰਬੀ ਵਿੱਚ ਮਾਰ ਤੂੰ ਵੇ ਮੈਂ ਤੇਰੇ ਤੋਂ ਕੁਰਬਾਨ ਕਹਿੰਦੀ ਤੇਰੇ ਅੰਬੀ ਵਿੱਚ ਮਾਰ ਤੂੰ ਵੇ ਮੈਂ ਤੇਰੇ ਤੋਂ ਕੁਰਬਾਨ ਹਾ ਪਰ ਤੋਤਾ ਉੱਡ ਜਾਏ ਅੰਬਰੀ ਹਾਂ ਅੰਬਰੀ ਇਹਦੇ ਜੱਟਾ ਬਚਣ ਪਰਾਨ ਏਹਾ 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 ਦੇਵੇ ਜੰਦ ਦਾ ਇਹ ਹਾ ਹੋਵੇ ਨਾ ਨੁਕ ਜਲ ਤਮਾਗਾ ਉਹ ਮੈਂ ਆ ਆ ਚੱਲ ਇਹਨਾਂ ਨੇ ਮੂਹ ਚਾ ਥਾ ਗਿਆ ਉਹ ਪਹਿਲਾਂ ਕਰਦਾ ਭਾਈ ਤੇ ਦੇ ਦਿਓ ਉਹ ਟਾਈਮ ਆਇਆ ਉਦੋਂ ਕਰਨਾ ਵਾ ਇਹ ਵੀ ਹੋ ਕਹਿੰਦੇ ਫਿਰ ਬੁੱਢੂ ਤੋਂ ਨਾ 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 ਪੱਤਾ ਝੜਿਆ ਝੰਡ ਤੋਂ ਮੈਂ ਇਹ ਹਾਂ ਪਹਿਲਾਂ ਕਰ ਗਿਆ ਥੋੜਾ ਜਿਹਾ ਪਹਿਲਾਂ ਹੋ ਗਿਆ ਇਹ ਯਾਰ ਆਰ ਆਰ ਵੱਲੋਂ ਆਤ ਰਹੇ ਆ ਜਾ ਤੈਨੂੰ ਚਿਚਕਵਾਉਂ ਆ ਉਹ ਕਹਿੰਦੇ ਆਰ ਫਲਾਰ ਕਹਿੰਦੇ ਚੀਕਾ ਮਾਰ ਨਹੀਂ ਰੱਖਿਆ ਗੱਲਾਂ ਆ ਆ ਤੈਨੂੰ ਚਿਚਕਵਾਵਾ ਆ ਆ ਤੈਨੂੰ ਲੰਡਰ ਕਵਾਵਾ ਆ ਚੱਲ ਚੱਲ ਉੱਥੇ ਜਾ ਪੱਤੇ ਪੱਤੇ ਨੂੰ ਲੰਡਰ ਕਵਾਵਾ ਚਲ ਐ ਕਰ ਪੱਤਾ ਝੜਿਆ ਝੰਡ ਤੋਂ ਠੀਕ ਹੈ ਇਕ ਨਾ ਛੜੇ ਵੇ ਜੰਡ ਦਾ ਇਹਦਾ ਹੋਵੇ ਨਾ ਨਨੁਕਸਾਨੇ ਹੋ ਜੱਟ ਨੇ ਤੀਰ ਕਮਾਨੋ ਛੱਡਿਆ ਛੱਡਿਆ ਕਰਕੇ ਉੱਪਰ ਵੱਲ ਧਿਆਨ ਇਹ ਹਾ ਇਹ ਹਾ ਇਹ ਹਾ ਤੋਤਾ ਉੱਡ ਗਿਆ ਵਿੱਚ ਅਸਮਾਨ ਅੰਬੀ ਧਰਤੀ ਤੇ ਆ ਡਿੱਗ ਪਈ ਤੋਤਾ ਉੱਡ ਗਿਆ ਵਿੱਚ ਅਸਮਾਨ ਯਾਰੋ ਦੇਖ ਨਿਸ਼ਾਨਾ ਜੱਟ ਦਾ ਹਾਂ ਜੱਟ ਦਾ ਸਹਬਾ ਹੋ ਗਈ ਬਹੁਤ ਹਰਾਨ ਇਹ ਹਾਂ ਇਹ ਹਾਂ ਇਹ ਹਾਂ ਦੀ ਨਾਲੇ ਬਾਹਾਂ ਪਾਉਂਦੀ ਤਾਣ ਸਹਬਾਂ ਹੱਥ ਮਿਰਜੇ ਦੇ ਚੁੰਮਦੀ ਨਾਲੇ ਬਾਹਾਂ ਪਾਉਂਦੀ ਤਾਣ ਕਹਿੰਦਾ ਹੁਣ ਨਾ ਡਰਾਂ ਖੁਦਾ ਤੋਂ ਖੁਦਾ ਤੋਂ ਉਹਨੂੰ ਹੋ ਗਿਆ ਬਹੁਤ ਗਮਾਨ ਇਹ ਹਾ ਇਹ ਹਾ ਇਹ ਹਾ ਹੋ ਪਰ ਦੇਵਤਰੀ ਭਾਲਿਆ ਇਹ ਹੈ ਮੌਤ ਬੜੀ ਬਲਵਾਨ ਹਾ ਦੇਵਤਰੀ ਕੇ ਆਵਾਲਿਆ ਇਹ ਹੈ ਮੌਤ ਬੜੀ ਬਲਵਾਨ ਇਹਨੇ ਰਾਵਣ ਵਰਗੇ ਮਾਰ ਲਏ ਹਮਾਰਲੇ ਇਹ ਤੋਂ ਡਰਦਾ ਕੁੱਲ ਜਹਾਨ ਹਾਂ ਇਹ ਹਾ ਇਹ ਹਾ ਵਾਹ ਵਾਹ ਯਾਰ ਸ਼ਮੀ ਕੀ ਬਾਤ ਹੈ ਇਹਦਾ ਸੇਖਰ ਆ ਸੇਖਰ ਹਮ ਸਾਡੇ ਆਉਣ ਵਾਲੀ ਤਿੰਨ ਰੱਬ ਸੋਣਾ ਤੈਨੂੰ ਤਰੱਕੀਆਂ ਬਖਸ਼ੇ ਠੀਕ ਹੈ ਪਹਿਲਾਂ ਵੀ ਬਹੁਤ ਪਿਆਰ ਦਿੱਤਾ ਸਾਰਿਆਂ ਨੇ ਜਿਹੜੀ ਵੀਡੀਓ ਚ ਮੈਂ ਮਿਰਜਾ ਗਾਇਆ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਭਾਜੀ ਬਹੁਤ ਉਸੇ ਤਰ੍ਹਾਂ ਇਹਨੂੰ ਵੀ ਤੁਸੀਂ 10 ਮਿਲੀਅਨ ਚਲਾਓ ਹਾਂਜੀ ਚੱਕ ਦੋ ਕੰਮ ਜੀ ਇਹ ਇਹ ਜਿਹੜੀ ਇਹ ਜਿਹੜੀ ਵੀਡੀਓ ਹੈ ਇਹ ਸਿਰਫ ਪੰਜਾਬੀ ਟਰੈਵਲ ਕਪਲ ਦੀ ਦੇਖੀ ਜਾਵੇ ਨਹੀਂ ਨਹੀਂ ਪਤਾ ਅਸਲ 'ਚ ਮੈਂ ਗੱਲ ਦੱਸਦਾ ਨਹੀਂ ਸਮੀ ਤੂੰ ਹੱਥ ਨਹੀਂ ਮੰਨਣੇ ਜਿਹੜਾ ਪੰਜਾਬੀ ਲਹਿਰ ਟੀਵੀ ਉਹ ਥੋੜਾ ਦੂਰ ਬੈਠਾ ਸੀ ਨਾ ਪੰਜਾਬੀ ਟ੍ਰੈਵਲ ਘਬਰ ਨੇੜੇ ਬੈਠਾ ਸੀ ਇਸ ਕਰਕੇ ਆਵਾਜ਼ ਸੁਥਰੀ ਆਈ ਹੈ ਮਿਰਜੇ ਦੀ ਜਿਹੜੀ ਆਵਾਜ਼ ਹੈ ਨਾ ਇਹ ਗੱਲ ਹੈ ਜੇ ਪਰ ਦੋਵੇਂ ਚੈਨਲ ਹੀ ਆਪਣੇ ਨੇ ਜਿਹਨੂੰ ਇੱਧਰ ਘੱਟ ਆਵਾਜ਼ ਲੱਗੇ ਉੱਧਰ ਸੁਣ ਲਵੇ ਜਿਹਨੂੰ ਉੱਧਰ ਘੱਟ ਆਵਾਜ਼ ਲੱਗੇ ਇੱਧਰ ਸੁਣ ਲੇ ਦੋਵਾਂ ਪਾਸੇ ਚੱਕ ਦੋ ਕੰਮ ਚੱਕ ਦੋ ਫੱਟੇ ਲਵ ਯੂ ਸ਼ੁਕਰੀਆ ਮੈਨੂੰ ਵੀ ਕੰਮ ਚੱਕ ਲੈਣ ਦੋ ਲੋ ਜੀ ਮਹਿਫਲਾਂ ਉੱਪਰੋਂ ਆ ਗੀਆਂ ਥੱਲੇ ਤੇ ਹੁਣ ਇਹ ਲੌਬੀ ਦੇ ਵਿੱਚ ਹੋਣ ਲੱਗਿਆ ਜੀ ਅਬੀਰਾ ਖਾਨ ਰੋਡ ਸ਼ੋ ਹਾਂਜੀ ਤੇ ਰੋਡ ਸ਼ੋ ਰੋਡ ਸ਼ੋ ਕੋ ਹਾਟਲ ਸ਼ੋ ਇੱਥੇ ਇੰਟਰਵਿਊ ਕਰਨੀ ਹੈ ਜੀ ਕਹਿੰਦੇ ਸਾਨੂੰ ਡਰ ਲੱਗਦਾ ਹੈ ਵੀ ਕੀ ਇੰਟਰਵਿਊ ਆ ਦੇਵਾਂ ਕਿਉਂ ਜੀ ਨਹੀਂ ਮੈਨੂੰ ਜਮਾਈ ਡਰ ਨਹੀਂ ਲੱਗਦਾ ਮੈਨੂੰ ਤਾਂ ਲੱਗਦਾ ਨਾ ਤੁਹਾਡੇ ਕੀ ਪਤਾ ਕੀ ਪੁੱਛ ਲਵਾਂ ਆ ਕਿਹੜੀ ਸ਼ਾਇ ਹੈ ਆ ਕਿਹੜਾ ਹੈ ਹਾਂਜੀ ਅੱਜ ਮੈਨੂੰ ਤਾਂ ਜਗਰਾਤਾ ਹੀ ਕਰਨਾ ਬਸ ਸੌਣ ਦਾ ਕੋਈ ਹੈ ਨਹੀਂਗਾ ਟਾਈਮ ਟੇਬਲ ਆਪਣਾ ਅਸਾਂ ਕਹਿੰਦੇ ਹੁੰਦਾ ਜਗਰਾਤਾ ਜਗਰਾਤਾ ਇਹਨੂੰ ਕਹਿੰਦੇ ਨੇ ਜਗਰਾਤਾ ਹੋਰ ਜਗਰਾਤਾ ਇਹ ਐਸਾਈ ਰਾਤ ਜਾਗ ਰਹਿਣ ਜਾਗਦੇ ਰਹਿਣਾ ਇਸ ਹਿਸਾਬ ਨਾਲ ਤਾਂ ਜਿਹੜਾ ਸਾਡਾ ਮਹੱਲੇ ਦਾ ਚੌਕੀਦਾਰ ਹੈ ਨਾ ਉਹਦਾ ਰੋਜ਼ ਹੀ ਜਗਰਾਤਾ ਹੁੰਦਾ ਉਹ ਦਿਨੇ ਸੌਂਦਾ ਹੂ ਨਾ ਤੇ ਵੀ ਜਗਰਾਤਾ ਤਾਂ ਕਰਦਾ ਨਾ ਅਸੀਂ ਤਾਂ ਤੇਨੇ ਵੀ ਨਹੀਂ ਸੌਣਾ ਕੱਲ ਨੂੰ ਬਾਰਡਰ ਟੱਪਣਾ ਹੈ ਚਲੋ ਤੁਹਾਡਾ ਜਗਰਾਤੇ ਦੇ ਨਾਲ ਨਾਲ ਦਿਨ ਦਿਨਾਤਾ ਦਿਨਾਤਾ ਦੇ ਨਾਲ ਆਪ ਤਾ ਉਹ ਟੈਲੀਫੋਨ ਤੇ ਬੈਠ ਜਾ ਸਹੀ ਹੈ ਤੁਹਾਡਾ ਬੁਣਾਉਣਾ ਉੱਥੇ ਤੈਨੂੰ ਸਮਝ ਫੋਨ ਦੇ ਯਾਰ ਤੇਰਾ ਮੈਂ ਤੁਹਾਨੂੰ ਦਿਖਾਦਾ ਟਾਈਮ ਟਾਈਮ ਦੇਖ ਮੜਾ ਕਿੰਨੇ ਵਜੇ 1 ਵਜੇ ਆ ਸਵੇਰ ਦਾ ਤੇ ਸੌਣ ਦੇਣਾ ਨਹੀਂ ਕਹਿੰਦੇ ਆ 12:58 ਹੋ ਗਏ ਦੇਖੋ 0:58 ਹਾਂਜੀ ਤੁਹਾਡੀ ਇੰਨੀ ਮਿਹਨਤੀ ਆ ਦੇਖੋ ਇਸ ਟਾਈਮ ਵੀ ਕੰਮ ਕਰ ਰਹੀ ਆ ਆ ਚਲੋ ਹੁਣ ਮੈਂ ਕੀ ਕੀ ਕਹਿਣਾ ਹੁਣ ਮੈਂ ਕਹਿਣਾ ਸੀਗਾ ਸੌਣ ਦਾ ਟਾਈਮ ਹੈ 1 ਵਜੇ ਸਵੇਰ ਦਾ ਵੀਰਾ ਪੂਰੀ ਹੈ ਦੋ ਵੀ ਦੋ ਵੀਰਾ ਸਲਜਣਾ ਬੇਜੀ ਹੈ ਟਾਈਮ ਵੀਰਾ ਕੋਲੇ ਘੱਟ ਹੁੰਦਾ ਹੁਣ ਕੀ ਕਰੀਏ ਤੇ ਹੁਣ ਰਾਤ ਨੂੰ ਕੈਮਰਾ ਲਾਈਟ ਐਕਸ਼ਨ ਤੇ ਇਹ ਇੰਟਰਵਿਊ ਇਹ ਇੰਟਰਵਿਊ ਚੱਲੂਗਾ ਹੁਣ ਤੇ ਇੰਟਰਵਿਊ ਦੇਖਣ ਨੂੰ ਮਿਲੂਗਾ ਤੁਹਾਨੂੰ ਪੰਜਾਬੀ ਟਰੈਵਲ ਕਪਲ ਤੇ ਪੰਜਾਬੀ ਟਰੈਵਲ ਕਪਲ ਤੇ ਜਾਂ ਫਿਰ ਪੰਜਾਬੀ ਲਹਿਰ ਤੇ ਦੇਖਣ ਨੂੰ ਮਿਲੂਗਾ ਨਾ ਟੱਲੋ ਸਾਹਿਬ ਪੰਜਾਬੀ ਲੈਰ ਟੀਵੀ ਦੇ ਅਬੀਰਾ ਖਾਨ ਰੋਡ ਸ਼ੋਅ ਕਿਸੇ ਨੇ ਦੇਖਣਾ ਅੱਛਾ ਹਲਦਾ ਪਿਆ ਮਾਈਕ ਉਧਰ ਦੇਖੋ ਕੀ ਬੋਲ ਰਿਹਾ ਅਬੀਰਾ ਖਾਨ ਰੋਡ ਸ਼ੋਅ ਨਹੀਂ ਕਹਿੰਦੇ ਦੇਖਣਾ ਮੈਂ ਕਿਹਾ ਪੰਜਾਬੀ ਟਰੈਵਲ ਕਪਲ ਦੇਖਿਓ ਹਾਂ ਠੀਕ ਆ ਦੇਖ ਲਓ ਗੱਲ ਇੱਕੋ ਹੀ ਆ ਗੱਲ ਇੱਕੋ ਹੀ ਆ ਚਲੋ ਵਾ ਠੀਕ ਹੈ ਉਹ ਮੇਰਾ ਚੈਨਲ ਆ ਤੁਸੀਂ ਜਿਹੜੇ ਦੇਖ ਰਹੇ ਹੋ ਅੱਜ ਨੇ ਯਾਦ ਆ ਗਿਆ ਗੱਲ ਇੱਕੋ ਹੀ ਆ ਅੱਜ ਯਾਦ ਆ ਗਿਆ ਆ ਤੂੰ ਕੋ ਨਹੀਂ ਸੁਣਾ ਲੈ ਲਈ ਪੱਪੇ ਘਟਾ ਨੇ ਪਾਕਿਸਤਾਨੀ ਇੱਕ ਤੋਂ ਉਹ ਤਾਂ ਨੈਸ਼ਨੈਲਿਟੀ ਤੇ ਲਈ ਨਾ ਕੈਨੇਡਾ ਦੀ ਮੈਂ ਕਿਹਾ ਪੁੱਲੇ ਗੁੱਡੀਆਂ ਦੇ ਪੁੱਤ ਨਹੀਂ ਹੁੰਦੀ ਪਾਕਿਸਤਾਨੀ ਅੱਛਾ ਕਿਵੇਂ ਕਹੇ ਫਫੇ ਕੁੱਟਰੀਆਂ ਪਾਕਿਸਤਾਨੀ ਬਗ ਨਾ ਨਾ ਇੱਕ ਇਹ ਫਫੇ ਕੁੱਟਰੀਆਂ ਕਿ ਕੋਈ ਪਾਕਿਸਤਾਨੀ ਮੈਂ ਮੈਂ ਅੱਛੀ ਪਾਕਿਸਤਾਨੀ ਆ ਫਫੇ ਕੁੱਟ ਨਹੀਂ ਆ ਫਫੇ ਕੁੱਟਣੀਆਂ ਚੌਧਰੀ ਜੀ ਘਰ ਵਾਲੀ ਚੌਧਰੀ ਦੇ ਘਰ ਵਾਲੀ ਸਾਲ ਹੀ ਬੁੜੀਆਂ ਦੇ ਬਣੀਆਂ ਬੰਦਿਆਂ ਦੇ ਤੇ ਬਣੀ ਨਹੀਂ ਤੇ ਇਹਨੇ ਕੁੱਤੀ ਵੀ ਏ ਵੇਖਿਆ ਨਾ ਉਹ ਕੋਈ ਜਿਹਨ ਪਾਈਂਦੇ ਨਹੀਂ ਦਿਨ ਨੂੰ ਮਿਲਣ ਨਹੀਂ ਲਿਆਏ ਕੀ ਕਿਹਾ ਸੀ ਕੀ ਕਿਹਾ ਸੀ ਦੁਆਰਾ ਦੁਆਰਾ ਮੈਨੂੰ ਮਿਲਿਆ ਨਹੀਂ ਆਇਆ ਕੋਟ ਨਹੀਂ ਸੀ ਪਾਇਆ ਸਾਰਿਆਂ ਨੂੰ ਹਾਂ ਦਾ ਕੋਟ ਐਵੇਂ ਨਹੀਂ ਪਾਇਆ ਹਾਂ ਹੋਰ ਹੋਰ ਕੀ ਕਿਹਾ ਸੀ ਹੋਰ ਕੀ ਕਿਹਾ ਸੀ ਆਪਣੇ ਹਸਬੰਦਰ ਨਾਲ ਆਈਏ ਬੰਦੇ ਦੇ ਨਾਲ ਇਹ ਡਾਇਲੋਗ ਵੀ ਯਾਦ ਆ ਆਪਣੇ ਬੰਦੇ ਨਾਲ ਆਈਏ ਵਕਾਸ ਜੀ ਆ ਸਾਰਾ ਕੁਝ ਹੈ ਤੁਹਾਨੂੰ ਚਲੋ ਬਈ ਜਲਦੀ ਕਰੋ ਮੈਨੂੰ ਪੁੱਛ ਲੈ ਯਾਦ ਆ ਚਲੋ ਚਲੋ ਜਲਦੀ ਕਰੋ ਜੁੱਤਾ ਬਹੁਤ ਮਾਰੀਏ ਤੁਹਾਨੂੰ ਦੱਸੋ ਇਸ ਫਾਈਲ ਕਰਸਰ ਕਰੋ ਵੇ ਦੁਰਦੂਰ ਬਹਰਾਲ ਜੀ ਚਲੋ ਜੀ ਰਾਈਟ ਕੈਮਰਾ ਐਕਸ਼ਨ ਖਤਮ ਹਾਂਜੀ ਮੈਂ ਕਹਿੰਦੀ ਆ ਉੰਤਰਾ ਐਡਾ ਮਹਿੰਗਾ ਕੈਮਰਾ ਲਿਆ ਇੱਥੇ ਬਣਾਓ ਮੇਰਾ ਪ੍ਰੋਗਰਾਮ ਫੇਰ ਉਹ ਥੱਕਿਆ ਕਿਹੜਾ ਉੰਤਰਾ ਲਿਆ ਆ ਕੈਮਰਾ ਰੇ ਆ ਸਮੀਆ ਤੋ ਪਰਗਾ ਜਿਹੜਾ ਕੈਮਰਾ ਇਹਨੂੰ ਚਲਾ ਸਮੀ ਦਿਖਾ ਯਾਰ ਕਿਹੜਾ ਕੈਮਰਾ ਸੋਨੀ ਦਾ 6400 ਸੋਨੀ ਦਾ 6400 ਤਾਂ ਅਸੀ ਲੈ ਜਾਣੇ ਹਾਂ ਇਹ ਯੂਜ਼ ਤਾਂ ਕਰਦੇ ਮੈਨੂੰ ਅਸੀ ਲੈ ਜਾਣੇ ਇੱਕਦਾਂ ਵੀਰੇ ਇਹਨੂੰ ਟੂਰ ਲਵਾ ਦਾਂਗੇ ਯਾਰ ਅਸੀਂ ਲੈਂਜ ਕੱਲਾ ਲੋ ਜੀ ਆਰ ਤੋਂ ਬਾਅਦ ਹੁਣ ਆ ਲਿਆ ਵਾ ਹਾਂ ਹੁਣੀ ਤੁਸੀਂ ਲੈ ਕੇ ਚਲੇ ਜਾਓ ਆਹੋ ਭਲੇ ਤੇ ਇਸਮਾਲ ਕਰਨਾ ਨਹੀਂ ਆ ਨਵਾਂ ਨਵਾਂ ਲਿਆ ਆਹ ਮਾਲਕ ਨਾਲ ਪਿਛਲੇ ਨਾਲ ਵਫਾ ਨਹੀਂ ਕੀਤੀ ਇਹ ਦੇਖ ਲਓ ਜਿਹੜੇ ਕਹਿੰਦੇ ਸੀ ਉਹ ਵੀਰਾਂ ਨੂੰ ਨਹੀਂ ਮਿਲਦੇ ਵੀਰਾਂ ਨੂੰ ਮਿਲਦੇ ਰਾਤ ਨੂੰ ਹੁਣ ਜਰ 12 1 ਵਜੇ ਫੇ ਸੌਣ ਦੀ ਤਿਆਰੀ ਸੀ ਖੁਸ਼ੀ ਇੱਥੇ ਆ ਕੇ ਹੋਟਲ ਆ ਕੇ ਲਾਉ ਪੀਣ ਲੱਗ ਜਾਂਦੇ ਆ ਸੋਕੇ ਦੇਖ ਲੈ ਭੈਣ ਗਾਲਾਂ ਕੱਢੋ ਕਾਲਾ બોલાં જી નાઝરીન ਮੈਂ ਤੁਹਾਡੀ ਮੇਜ਼ਬਾਨ ਅਵੀਰਾ ਖਾਨ ਤੇ ਮੇਰੇ ਨਾਲ ਨੇ ਰਿਪਨਦੇ ਖੁਸ਼ੀ ਐਵੇਂ ਕਹਣਾ ਨਾ ਚਲੋ ਜੀ ਇਹ ਤੁਸੀਂ ਸਾਰਾ ਦੇਖੋਗੇ ਜਿਹੜਾ ਸੈਟਅਪ ਲੱਗ ਰਿਹਾ ਹੈ ਅਵੀਰਾ ਖਾਨ ਰੋਡ ਸ਼ੋਅ ਤੇ ਕੀ ਕੀ ਗੱਲਾਂ ਬਾਤਾਂ ਹੁੰਦੀਆਂ ਉਹ ਇਹ ਚ ਨਹੀਂ ਹੋਣਗੀਆਂ ਉੱਤੇ ਖਾਣੀ ਹੋਣੀ ਹੈ ਕੁੱਲ ਮਿਲਾ ਕੇ ਸਾਡੀ ਮੈਂ ਤੁਹਾਨੂੰ ਦੱਸਦਾ ਤੇ 7:00 ਵਜੇ ਛੇਤਰ ਵਜਣੀ ਹੈ ਐਂਜੀ ਲੱਗ ਰਿਹਾ ਐਂਜੀ ਲੱਗ ਰਿਹਾ ਸਾਨੂੰ ਤਾਂ ਐਂਜੀ ਲੱਗ ਰਿਹਾ ਏਹ ਹੀ ਉਮੀਦ ਆਇਦਰ ਦੇਖੋ ਆ ਸਾਰਾ ਸੈਟਅਪ ਆ ਭਾ ਲੈ ਸੀ ਐਸੇ ਐਸੇ ਨਾ ਤਈਓ ਫਿਰ ਹੋਰੇ ਜਵਾਬ ਨਾ ਨਾ ਮੇਰਾ ਬੰਦ ਨਾ ਹੋਵੇ ਭੈਣ ਜੀ ਤੱਕਾ ਨਹੀਂ ਕਰਨਾ ਤੱਕਾ ਕਿ ਕਰਾ ਨਹੀਂ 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 ਮੈਂ ਮਾ ਆ ਨਾ ਤੁਹਾਡੇ ਮਹਿਮਾਨ ਆ